ਤੇ ਜੀਵ ਘਬਰਾ ਜਾਂਦਾ ਹੈ। ਪਿਆਰੇ, ਜਦੋਂ ਬਾਣੀ ਪੜ੍ਹਦੇ ਆ ਨਾ, ਮਹਾਰਾਜ ਕਹਿੰਦੇ ਜਿਹੜਾ ਦੁੱਖ ਆ ਇਹ ਵੀ ਪਰਮੇਸ਼ਰ ਦਾ ਭਾਣਾ, ਤੇ ਜਿਹੜਾ ਸੁੱਖ ਹੈ, ਭਾਣੇ ਦਾ ਭਾਵ ਕੋਈ ਗਲਤ ਨਹੀਂ ਹੁੰਦਾ। ਭਾਣੇ ਦਾ ਭਾਵ ਹੈ ਪਰਮੇਸ਼ਰ ਦਾ ਹੁਕਮ। ਭਾਣੇ ਦਾ ਮੀਨਿੰਗ ਪਰਮੇਸ਼ਰ ਦਾ ਹੁਕਮ। ਸਰੀਰ ਦੇ ਵਿੱਚ ਕੋਈ ਦੁੱਖ ਆ ਗਿਆ, ਪਰਿਵਾਰ ਦੇ ਵਿੱਚ ਕੋਈ ਦੁੱਖ ਆ ਗਿਆ, ਇਹ ਵੀ ਪਿਆਰੇ ਪਰਮੇਸ਼ਰ ਦਾ ਭਾਣਾ। ਜੇ ਸਾਡੇ ਕੋਲੇ ਕੋਈ ਧਨ ਦੌਲਤ ਆ ਗਈ, ਕੋਈ ਸੁੱਖ ਆ ਗਿਆ, ਕੋਈ ਐਸੋ ਆਰਾਮ ਦੀਆਂ ਚੀਜ਼ਾਂ ਆ ਗਈਆਂ, ਕਾਰਾਂ ਲੈ ਲਈਆਂ, ਗੱਡੀਆਂ ਲੈ ਲਈਆਂ, ਨੌਕਰ ਚਾਕਰ ਆ ਗਏ, ਇਹ ਵੀ ਪਿਆਰੇ ਉਸ ਪਰਮੇਸ਼ਰ ਦਾ ਭਾਣਾ। ਨਹੀਂ ਤਾਂ ਪਰਮੇਸ਼ਰ ਦੇ ਹੱਥ ਵਿੱਚ ਕਹਿੰਦੇ ਉਹਦੀ ਦ੍ਰਿਸ਼ਟੀ ਦੇ ਵਿੱਚ ਹੀ ਸ੍ਰਿਸ਼ਟੀ ਹੈ। ਕਹਿੰਦੇ ਨਜ਼ਰੋਂ ਪੱਠੀ ਜੇ ਕਰੇ ਸੁਲਤਾਨਾ ਘਾਓ ਕਰਾਇਂਦਾ। ਕਹਿੰਦੇ ਜੇ ਪਰਮੇਸ਼ਰ ਦੀ ਨਜ਼ਰ ਕਿਤੇ ਤਿਰਛੀ ਹੋ ਜਾਏ ਨਾ ਥੋੜੀ, ਕਹਿੰਦੇ ਰਾਜਿਆਂ ਨੂੰ ਘਾਹ ਖਵਾ ਸਕਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਦੁੱਖਾਂ ਤੋਂ ਨਹੀਂ ਪਿਆਰਿਓ ਘਬਰਾਉਣਾ, ਦੁੱਖ ਤਾਂ ਜ਼ਿੰਦਗੀ, ਦੁੱਖ ਸੁੱਖ ਦੋਏ ਦਰ ਕੱਪੜੇ। ਆਓ ਪਿਆਰਿਓ ਥੋੜਾ ਜਿਹਾ ਇਤਿਹਾਸ ਦੇ ਨਾਲ ਵੀ ਵਿਚਾਰਾਂ, ਕਿਉਂਕਿ ਗੱਲ ਦੀ ਸਮਝ ਆ ਜਾਂਦੀ ਹੈ। ਕਹਿੰਦੇ ਪੰਚਮ ਪਾਤਸ਼ਾਹ ਮਹਾਰਾਜ ਦਾ ਦਰਬਾਰ ਸਜਿਆ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦਾ ਦਰਬਾਰ ਸਜਿਆ ਤੇ ਬੇਅੰਤ ਸੰਗਤਾਂ ਆ ਕੇ ਜਿਹੜਾ ਸ਼ਬਦ ਦਾ ਪਿਆਰੇ ਮੋਤੀ ਚੁਗਦੇ ਆ। ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾ ਕਾ ਖਾਣਾ, ਬਗਲਾ ਕਾਗ ਨਾ ਰਹੀ ਸਰਵਰ ਜੇ ਹੋਵੇ ਅੱਤ, ਉਹਨਾਂ ਰਿਜ਼ਕ ਨਾ ਭਇਓ ਉੱਥੇ ਉਹਨਾਂ ਹੋਰੋ। ਕਹਿੰਦੇ ਬਗਲੇ ਦਾ ਕੋਈ ਕੰਮ ਨਹੀਂ ਹੁੰਦਾ ਸੰਗਤ ਦੇ ਵਿੱਚ ਆਉਣਾ। ਇੱਥੇ ਹੰਸ ਰੂਪੀ ਜਿੰਨੇ ਵੀ ਆ ਸਰੋਤੇ ਬੈਠੇ ਆ, ਹੰਸ ਰੂਪੀ ਹੋ ਕੇ ਸ਼ਬਦ ਦਾ ਮੋਤੀ ਚੁਗਣਾ। ਕਹਿੰਦੇ ਪੰਚਮ ਪਾਤਸ਼ਾਹ ਪੰਜਵੇਂ ਨਾਨਕ ਬੈਠੇ ਨੇ ਗੁਰਗੱਦੀ ਤੇ, ਉਹ ਪਿਆਰੇ ਸ਼ਬਦਾਂ ਦੇ ਪ੍ਰਮਾਣ ਦੇ ਦੇ ਕੇ ਮਹਾਰਾਜ ਸਮਝਾਉਂਦੇ ਆ। ਕਹਿੰਦੇ ਭਾਈ ਦੁੱਖ ਵੀ ਪਰਮੇਸ਼ਰ ਦਾ ਭਾਣਾ ਹੈ, ਸੁੱਖ ਵੀ ਪਰਮੇਸ਼ਰ ਦਾ ਭਾਣਾ। ਸੂਹੀ ਰਾਗ ਦਾ ਸ਼ਬਦ ਚੌਥੇ ਪਾਤਸ਼ਾਹ ਮਹਾਰਾਜ ਦਾ ਅਸ਼ਟਪਦੀਆਂ ਦੇ ਵਿੱਚ ਹੁੰਦਾ। ਮਹਾਰਾਜ ਪ੍ਰਮਾਣ ਦੇ ਦੇ ਸਮਝਾਉਂਦੇ ਆ, ਸ਼ਬਦ ਲੈ ਲੈ ਕੇ ਨਾ ਮਹਾਰਾਜ ਦੱਸਦੇ ਆ ਭਾਈ ਵੀ ਜਿਹੜਾ ਪਰਮੇਸ਼ਰ ਦਾ ਭਾਣਾ ਹੈ, ਭਾਵੇਂ ਦੁੱਖ ਹੈ ਭਾਵੇਂ ਸੁੱਖ ਹੈ। ਦੱਸ ਰਹੇ ਨੇ ਮਹਾਰਾਜ, ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਕਹਿੰਦੇ ਮਹਾਰਾਜ ਜੇ ਸੁੱਖ ਆ ਨਾ, ਸੁੱਖ ਦਿੰਨਾ, ਤਾਂ ਵੀ ਸੱਚੇ ਪਾਤਸ਼ਾਹ ਤੇਰੀ ਆਰਾਧਨਾ। ਜੇ ਸੁੱਖ ਦਿੰਨਾ ਤਾਂ ਵੀ ਤੇਰੀ ਆਰਾਧਨਾ, ਦੁੱਖ ਵੀ ਤੁਝੇ ਧਿਆਈ। ਦੇਖੋ ਕਿੰਨੀ ਮੰਜ਼ਿਲ ਆ ਪਿਆਰੇ। ਕਹਿੰਦੇ ਸੁੱਖ ਦਿੱਤੇ ਮਾਲਕ ਫਿਰ ਵੀ ਮੈਂ ਤੈਨੂੰ ਧਿਆਉਣਾ, ਜੇ ਦੁੱਖ ਦੇਣਾ ਫਿਰ ਵੀ ਤੈਨੂੰ ਧਿਆਉਣਾ, ਕੋਈ ਮਲਾਲ ਨਹੀਂ। ਜੇ ਭੁੱਖ ਦੇ, ਦੇਖੋ ਪਿਆਰੋ ਕਿੱਡੀ ਉੱਚੀ ਮੰਜ਼ਿਲ ਦੀ ਗੱਲ ਹੈ, ਭੁੱਖ, ਭੁੱਖਾ ਸਰੀਰ। ਹੁਣ ਸਾਡਾ ਤਾਂ ਇੱਕ ਡੰਗ ਜੇ ਕਿਤੇ ਨਿਕਲ ਜੇ ਸਾਡੇ ਤਾਂ ਕਲੇਸ਼ ਪੈ ਜਾਂਦਾ।
ਸਵੇਰ 8 ਵਜੇ ਨੂੰ ਪੰਜ ਸੱਤ ਰੋਟੀਆਂ ਤੋੜ ਕੇ ਫਿਰ ਦੁਪਹਿਰ ਨੂੰ ਫਿਰ ਭਾਲਦੇ ਆ, ਫਿਰ ਸ਼ਾਮੀ ਫਿਰ ਸਾਰਾ ਦਿਨ ਖਾਣ ਤੇ ਲੱਗੇ ਰਹਿੰਦੇ ਆ। ਕਹਿੰਦੇ ਜੇ ਭੁੱਖ ਦੇ, ਕਹਿੰਦੇ ਜੇ ਭੁੱਖਾ ਵੀ ਕਿਤੇ ਰਹਿਣਾ ਪੈ ਜੇ, ਜੇ ਭੁੱਖ ਦੇ ਤਾਂ ਇੱਕ ਹੀ ਰਾਜਾ। ਮਹਾਰਾਜ ਐਸੀ ਮੇਰੇ ਤੇ ਕਿਰਪਾ ਕਰੀ, ਮੈਨੂੰ ਭੁੱਖ ਦਿੱਤੀ ਹੈ, ਮੈਂ ਭੁੱਖ ਦੇ ਨਾਲ ਹੀ ਰੱਜ ਜਾਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਸੱਚੇ ਪਾਤਸ਼ਾਹ ਦੁੱਖ ਦੇਣਾ, ਉਹਦੇ ਵਿੱਚ ਵੀ ਮੈਂ ਸੁੱਖ ਮਨਾਉਣਾ। ਤਾਂ ਹੁਣ ਪਿਆਰੋ ਇਦਾਂ ਦੇ ਬਚਨ ਮਹਾਰਾਜ ਕਰਦੇ ਨੇ ਪੰਜਵੇਂ ਪਾਤਸ਼ਾਹ। ਤਾਂ ਉੱਥੇ ਸੰਗਤ ਦੇ ਵਿੱਚ ਦੋ ਨਵੇਂ ਸਿੱਖ ਆਏ ਨੇ, ਆਤਮਿਕ ਅਭਿਲਾਸ਼ੀ ਹੈਗੇ ਆ, ਜੀਵਨ ਵਾਲੇ। ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਆਏ ਆ ਦੋ, ਸੰਗਤ ਬਹੁਤ ਬੈਠੀ ਹੈ। ਹੁਣ ਮਹਾਰਾਜ ਪੰਜਵੇਂ ਪਾਤਸ਼ਾਹ ਇਦਾਂ ਦੇ ਬਚਨ ਕਰੀ ਜਾਂਦੇ ਨੇ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ।